ਹੇਮਕੁੰਡ ਹਸਪਤਾਲ 'ਚ ਫਰੀ ਮੈਡੀਕਲ ਕੈਂਪ ਲਗਾਇਆ ਗਿਆ, ਮਰੀਜ਼ਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਗਈਆਂ। ਰੋਟਰੀ ਕਲੱਬ ਲੋਹੀਆ ਖਾਸ ਦੇ ਪ੍ਰਧਾਨ ਜੋਗਾ ਸਿੰਘ ਡੋਲ ਅਤੇ ਹੇਮਕੁੰਡ ਹਸਪਤਾਲ ਦੇ ਆਗੂ ਗੁਰਪ੍ਰੀਤ ਸਿੰਘ ਵਕੀਲ ਦੀ ਯੋਗ ਅਗਵਾਈ ਹੇਠ ਹੇਮਕੁੰਡ ਹਸਪਤਾਲ ਵਿੱਚ ਵਿਸ਼ਾਲ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਨਿਰਮਲ ਕੁਟੀਆ ਸੀਚੇਵਾਲ ਦੇ ਮੁੱਖ ਸੇਵਾਦਾਰ ਬਾਬਾ ਸੁਰਜੀਤ ਸਿੰਘ ਵੱਲੋਂ ਸਾਥੀਆਂ ਸਮੇਤ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਰਿਬਨ ਕੱਟ ਕੇ ਕੈਂਪ ਦਾ ਉਦਘਾਟਨ ਕੀਤਾ ਗਿਆ ਸੀ। ਇਸ ਕੈਂਪ ਵਿੱਚ ਡਾਕਟਰ ਕੁਲਦੀਪ ਕਲੇਰ ਅਤੇ ਮੈਡੀਕਲ ਸਟਾਫ ਵੱਲੋਂ 250 ਤੋਂ ਵੱਧ ਮਰੀਜ਼ਾਂ ਦੀ ਜਾਂਚ ਕੀਤੀ ਗਈ ਅਤੇ ਲੋੜਵੰਦ ਮਰੀਜ਼ਾਂ ਦੀ ECG ਤੇ ਐਕਸ-ਰੇ ਵੀ ਮੁਫਤ ਕੀਤੇ ਗਏ। ਲੋੜ ਅਨੁਸਾਰ ਮਰੀਜ਼ਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਇਸ ਮੌਕੇ ਰੋਟਰੀ ਕਲੱਬ ਲੋਹੀਆ ਤੋਂ ਜੋਗਾ ਸਿੰਘ ਢੋਲ ਪ੍ਰਧਾਨ, ਤਰੁਣ ਸ਼ਰਮਾ ਸੈਕਟਰੀ, ਜਗੀਰ ਸਿੰਘ ਬਿੰਦ, ਗੁਰਪ੍ਰੀਤ ਸਿੰਘ ਐਡਵੋਕੇਟ, ਭਜਨ ਸਿੰਘ ਤਸ਼ਪੁਰ, ਸੁਖਚੈਨ ਸਿੰਘ ਸਰਪੰਚ, ਮਨਦੀਪ ਸਿੰਘ ਜਕੋਪੁਰ, ਰਜਿੰਦਰ ਸਿੰਘ ਪਲਾਹਾ, ਕਰਨੈਲ ਸਿੰਘ, ਸੁਰਿੰਦਰ ਕੁਮਾਰ ਨੀਟਾ, ਡਾਕਟਰ ਕੁਲਦੀਪ ਕਲੇਰ, ਇੰਦਰਪ੍ਰੀਤ ਸਿੰਘ, GS Dhillon, Ankush Bansal, Hardeep Singh, Arjun Singh, Imran Khan, ਹੁਸਾ ਨਾਜ ਅਤੇ ਹੇਮਕੁੰਡ ਹਸਪਤਾਲ ਦਾ ਸਾਰਾ ਸਟਾਫ ਹਾਜ਼ਰ ਸੀ। ਪੰਚਾਇਤੀ ਸੈਕਟਰੀ ਵੀ ਹਾਜ਼ਰ ਸਨ।
ਹਾਂਜੀ ਬਾਬਾ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹੇਮਕੁੰਡ ਹਸਪਤਾਲ ਵਿੱਚ ਕੈਂਪ ਦੇ ਉਦਘਾਟਨ ਵਾਸਤੇ ਆਏ ਸੀਗੇ ਤੇ ਬਾਹਰ ਦੇਖਿਆ ਵਾ ਬਹੁਤ ਜ਼ਿਆਦਾ ਰੌਣਕ ਆ, ਸੰਗਤ ਬਹੁਤ ਆਈ ਹੋਈ ਆ, ਮਰੀਜ਼ ਬਹੁਤ ਆਏ ਆ। ਵਾਹਿਗੁਰੂ ਅੱਗੇ ਅਰਦਾਸ ਬੇਨਤੀ ਆ ਵੀ ਜਿੰਨੇ ਮਰੀਜ਼ ਆਏ ਆ ਉਹ ਠੀਕ ਹੋ ਕੇ ਜਾਣ, ਤੰਦਰੁਸਤ ਹੋ ਕੇ ਜਾਣ। ਜਿਹੜੇ ਡਾਕਟਰ ਆ ਉਹਨਾਂ ਤੇ ਵਾਹਿਗੁਰੂ ਕਿਰਪਾ ਕਰੇ ਵੀ ਉਹ ਵੱਧ ਤੋਂ ਵੱਧ ਉਤਸ਼ਾਹ ਦੇ ਨਾਲ ਇਹਨਾਂ ਦੀ ਸੇਵਾ ਕਰ ਸਕਣ। ਤੇ ਬਹੁਤ ਵਧੀਆ ਉਪਰਾਲਾ ਡਾਕਟਰ ਸਾਹਿਬ ਉਹਨਾਂ ਦਾ, ਗੁਰਪ੍ਰੀਤ ਸਿੰਘ ਉਹਨਾਂ ਦਾ, ਜਿਨ੍ਹਾਂ ਨੇ ਕੈਂਪ ਚਾਲੂ ਕੀਤਾ। ਇੱਦਾਂ ਦੇ ਹੋਣੇ ਚਾਹੀਦੇ ਕੈਂਪ। ਕਈ ਗਰੀਬ ਬੰਦੇ ਆ, ਦੂਰ ਨਹੀਂ ਜਾ ਸਕਦੇ, ਹਸਪਤਾਲਾਂ 'ਚ ਨਹੀਂ ਜਾ ਸਕਦੇ, ਦੂਰ ਦੇ ਹਸਪਤਾਲਾਂ 'ਚ, ਉਹ ਇੱਥੇ ਆਣ ਕੇ ਆਪਦੇ ਸਾਰੇ ਚੈੱਕਅਪ ਕਰਾ ਲੈਣਗੇ ਤੇ ਉਹਨਾਂ ਨੂੰ ਪਤਾ ਲੱਗ ਜੂਗਾ ਸਾਨੂੰ ਕੋਈ ਬਿਮਾਰੀ ਹੈ, ਫਿਰ ਉਸ ਤਰ੍ਹਾਂ ਬੰਦਾ ਤੁਰ ਪੈਂਦਾ ਉਸ ਵੱਲ ਨੂੰ। ਤੇ ਬਹੁਤ ਵਧੀਆ ਉਪਰਾਲਾ ਸੰਤ ਬਲਵੀਰ ਸਿੰਘ ਜੀ ਸੀਚੇਵਾਲ ਜੀ ਜੋ ਫਿਲਪਾਈਨ ਗਏ ਹੋਏ ਆ, ਉਹਨਾਂ ਦੇ ਬਿਹਾਫ ਤੇ ਦਾਸ ਨੇ ਹਾਜ਼ਰੀ ਭਰੀ ਆ। ਸਾਰਿਆਂ ਦਾ ਧੰਨਵਾਦ। ਡਾਕਟਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਕਿ ਮਰੀਜ਼ਾਂ ਦਾ ਸਹਿਯੋਗ ਕਰਾ ਰਹੇ ਆ। ਇਹਨਾਂ ਦੇ ਨਾਲ ਰੋਟਰੀ ਕਲੱਬ ਵੀ ਸਹਿਯੋਗ ਕਰ ਰਿਹਾ ਵਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਂਪ ਬਾਰੇ ਜਾਣਕਾਰੀ ਦੇ ਦਿਓ।
ਕੈਂਪ ਬਾਰੇ ਬਹੁਤ ਬਹੁਤ ਧੰਨਵਾਦ, ਜਿੱਦਾਂ ਵੀ ਗੁਰਪ੍ਰੀਤ ਸਿੰਘ ਹੋਣਾਂ ਨੇ ਸਾਰੇ ਸਾਨੂੰ ਇਨਵਾਈਟ ਕੀਤਾ ਤੇ ਵੀ ਬੜੀ ਖੁਸ਼ੀ ਦੀ ਗੱਲ ਆ। ਇਹ ਬਹੁਤ ਵਧੀਆ ਉਪਰਾਲਾ ਵਾ ਵੀ ਲੋਕਾਂ ਦੀ ਸਿਹਤ ਦਾ ਤੇ ਬਹੁਤ ਖਿਆਲ ਰੱਖਿਆ ਜਾ ਰਿਹਾ ਤੇ ਇਹਦੇ ਨਾਲ ਲੋਕੀ ਜਾਗਰਤ ਵੀ ਹੋ ਰਹੇ ਆ ਤੇ ਇਲਾਜ ਲਈ ਵੀ ਅੱਗੇ ਵਾਸਤੇ ਜਿੱਦਾਂ ਵੀ ਉਹ ਉਹਨਾਂ ਲਈ ਵਧੀਆ ਹੈਗਾ ਵਾ।
ਕਿਹੜੀਆਂ ਕਿਹੜੀਆਂ ਬਿਮਾਰੀਆਂ ਦੀ ਜਾਂਚ ਕੀਤੀ ਗਈ ਜੀ?
ਅੱਜ ਇਹਨਾਂ ਨੇ ਜਿੱਦਾਂ ਵੀ ਮਤਲਬ ਜਨਰਲੀ ਕੈਂਪ ਵੈਸੇ ਦੱਸਿਆ ਗਿਆ ਵੀ ਜਨਰਲ ਕੈਂਪ ਆ, ਇਹਦੇ ਵਿੱਚ ਆਈਸ ਦਾ ਜਾਂ ਹੋਰ ਸ਼ੂਗਰ ਸਾਰੇ ਟੈਸਟ ਅੱਜ ਵੀ ਇਹਨਾਂ ਨੇ ਜੋ ਵੀ ਸੀਗਾ ਤੇ ਅੱਜ ਇਹਨਾਂ ਨੇ ਵੀ ਪ੍ਰਬੰਧ ਕੀਤਾ ਗਿਆ ਤੇ ਇਹਦੇ ਲਈ ਕਾਫੀ ਲੋਕ ਨੇ ਇਸ ਚੀਜ਼ ਦਾ ਫਾਇਦਾ ਉਠਾਇਆ।
ਕਿੰਨੇ ਕੁ ਮਰੀਜ਼ ਦੇਖ ਚੁੱਕੇ ਹੁਣ ਤੱਕ?
ਅੱਜ ਤੱਕ ਮੇਰਾ ਖਿਆਲ ਹੈ ਵੀ ਓਵਰ 200 ਦੇ ਕਰੀਬ ਹੋ ਚੁੱਕੇ ਆ। ਹਜੇ ਬਹੁਤ ਵੀ ਆ ਰਹੇ ਆ, ਜਿੱਦਾਂ ਜਿਨ੍ਹਾਂ ਨੂੰ ਹੋਰ ਚੈੱਕਅਪ ਕੀਤਾ ਜਾਊਗਾ ਤੇ ਉਹਦੇ ਨਾਲ ਹੋਰ ਪੇਸ਼ੈਂਟ ਨੂੰ ਵੀ ਇਸ ਚੀਜ਼ ਦਾ ਲਾਭ ਹੋ ਸਕਦਾ।
ਇਹਦੇ ਵਿੱਚ ਕੋਈ ਮੇਜਰ ਬਿਮਾਰੀਆਂ ਦੀ ਜਾਂਚ ਵੀ ਕੀਤੀ ਗਈ?
ਮੇਜਰ ਬਿਮਾਰੀਆਂ ਤੇ ਜਿੱਦਾਂ ਆਈਸ ਬਾਰੇ ਜਿੱਦਾਂ ਜਾਂ ਹੋਰ ਵੀ ਸ਼ੂਗਰ ਜਾਂ ਜੋ ਵੀ ਜਨਰਲ ਟੈਸਟ ਦੇ ਵਿੱਚ ਸਾਰਾ ਜੋ ਵੀ ਇਹਨਾਂ ਨੇ ਟੈਸਟ ਕੀਤੇ ਗਏ।
ਦਵਾਈਆਂ ਵੀ ਮੁਫਤ ਦਿੱਤੀਆਂ ਜਾ ਰਹੀਆਂ?
ਦਵਾਈਆਂ ਵੀ ਮੁਫਤ ਵੰਡੀਆਂ ਗਈਆਂ ਤੇ ਬਾਕੀ ਇਸ ਟੈਸਟ ਫਰੀ ਸੀਗੇ ਤੇ ਇਹਦੇ ਨਾਲ ਲੋਕਾਂ ਨੂੰ ਕਾਫੀ।
ECG free, test free.
ਧੰਨਵਾਦ ਜੀ।
Thank you.